ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਜੀ ਸੰਦੂਕ ਬਾਰੇ ਦੱਸ ਰਹੇ ਹਾਂ ਜੀ, ਬਹੁਤ ਪੁਰਾਣਾ 1940 ਦਾ ਸੰਦੂਕ ਹੈ ਜੀ, ਸਾਡੀ ਦਾਦੀ ਜੀ ਦਾ, ਤੇ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ ਜੀ, ਲੱਕੜ ਹਲੇ ਪੁਰਾਣੀ ਉਵੇਂ ਪਈ ਹੈ ਜੀ, ਸਾਂਭਿਆ ਹੋਇਆ ਸੰਦੂਕ ਹੈ ਜੀ ਪੂਰਾ, ਕਿਤੋਂ ਸਿਉਂਕ ਨਹੀਂ ਲੱਗੀ, ਕਿਤੋਂ ਗਲਿਆ ਨਹੀਂ, ਸਾਰਾ ਵਿੱਚੋਂ ਹੀ ਦੇਖੋ ਸਮਾਰ ਕੇ ਬਿਲਕੁਲ ਓਕੇ ਹੈ ਜੀ, ਫਰੈਸ਼ ਆ। ਤੇ ਬਾਕੀ ਕੋਈ ਲੱਕੜ ਨਹੀਂ ਗਲੀ, ਓਰੀਜਨਲ ਆ ਜੀ ਨਾਲ ਦਾ, ਕੋਈ ਬੱਤੀ ਨਹੀਂ ਲਾਈ ਕੁਛ, ਬਿਲਕੁਲ ਓਰੀਜਨਲ ਹੈ ਜੀ, ਨਹੀਂ ਜੀ ਸਾਰਾ ਸੰਦੂਕ। 1940 ਦਾ ਸੰਦੂਕ ਹੈ ਜੀ। ਦਾਦੀ ਦਾ 1940 ਦਾ ਸੰਦੂਕ ਸੀ। ਹੁਣ ਤੁਹਾਨੂੰ ਪੂਰਾ ਸਾਲ 1910 ਆਣੇ ਦਾ ਸੰਦੂਕ ਦਿਖਾਉਣਾ ਜੀ, ਬਹੁਤ ਪੁਰਾਣਾ। ਇਹ ਇਦੋਂ ਵੀ ਸਾਂਭਿਆ ਹੋਇਆ ਸੰਦੂਕ ਹੈ ਜੀ। ਦੇਖੋ ਜੀ ਗੌਰ ਨਾਲ, ਤੇ ਬਹੁਤ ਹੀ ਹੈਵੀ ਲੱਕੜ ਆ, ਬਹੁਤ ਹੀ ਮਜ਼ਬੂਤ ਹੈ ਜੀ। ਬਾਕੀ ਇਹਦੇ ਤੇ ਸਾਲ ਵੀ ਲਿਖਿਆ ਹੋਇਆ ਜੀ, ਦੇਖੋ ਜੀ ਧਿਆਨ ਨਾਲ, 1900 ਸਾਲ ਵੀ ਲਿਖਿਆ ਹੋਇਆ ਜੀ। ਬਹੁਤ ਵਧੀਆ ਲੱਕੜ ਆ ਜੀ ਇਹ, ਬਹੁਤ ਮਜ਼ਬੂਤ ਲੱਕੜ ਆ ਜੀ, ਭਾਰੀ ਆ ਤੇ ਕਿਤੋਂ ਗਲਿਆ ਸੜਿਆ ਕਿਤੋਂ ਨਹੀਂ ਹੈਗਾ। ਸਾਲ 1900 ਦਾ ਜੀ, ਜਮਾ ਜੈਨੂਅਨ ਸੰਦੂਕ ਆ ਜੀ ਤੇ ਬਹੁਤ ਵਧੀਆ ਸੰਦੂਕ ਆ ਜੀ। ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਠੀਕ ਹੈ ਜੀ। ਤੁਹਾਨੂੰ ਹੋਰ ਵੀ ਜਾਣਕਾਰੀਆਂ ਅੱਗੇ ਦੱਸਦੇ ਰਹਾਂਗੇ। ਧੰਨਵਾਦ।